ਜੰਡਿਆਲਾ ਗੁਰੂ ਨਗਰੀ ਵਿੱਚ ਚੋਰਾਂ ਦੇ ਹੌਸਲੇ ਲਗਾਤਾਰ ਵਧਦੇ ਜਾ ਰਹੇ ਹਨ ਤੇ ਹੁਣ ਚੋਰ ਪਵਿੱਤਰ ਗੁਰੂ ਘਰ ਨੂੰ ਵੀ ਨਿਸ਼ਾਨਾ ਬਣਾ ਰਹੇ ਹਨ। ਤੇ ਤਾਜ਼ਾ ਮਾਮਲਾ ਮੋਰੀ ਗੇਟ ਸਥਿਤ ਸ਼ਾਮ ਸਿੰਘ ਗੁਰਦੁਆਰੇ ਤੋਂ ਸਾਹਮਣੇ ਆਇਆ, ਜਿੱਥੇ ਬੀਤੀ ਰਾਤ ਕਰੀਬ ਬਾਰਾਂ ਕੁ ਵਜੇ ਤਿੰਨ ਚੋਰ ਦਾਖਲ ਹੋਏ ਤੇ ਚੋਰ ਗੁਰਦੁਆਰਾ ਸਾਹਿਬ ਦੀ ਗੁਲਕ ਦੇ ਵਿੱਚੋਂ ਕਰੀਬ ਪੱਚੀ ਹਜ਼ਾਰ ਰੁਪਏ ਉਹ ਚੁਰਾ ਕੇ ਫਰਾਰ ਹੋ ਗਏ ਤੇ ਚੋਰਾਂ ਨੇ ਭੱਜਦੇ ਸਮੇਂ ਪਾਠੀ ਸਿੰਘ ਦੇ ਪਰਿਵਾਰ ਨੂੰ ਕਮਰੇ ਵਿੱਚ ਹੀ ਬੰਦ ਕਰ ਦਿੱਤਾ। ਤੇ ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਦੇ ਪੋਸਟ ਇੰਚਾਰਜ ਮੌਕੇ ਤੇ ਪਹੁੰਚੇ ਅਤੇ ਜਾਂਚ ਸ਼ੁਰੂ ਕੀਤੀ ਹੈ। ਤੇ ਪੁਲਿਸ ਅਧਿਕਾਰੀਆਂ ਨੇ ਮੀਡੀਆ ਨੂੰ ਦੱਸਿਆ ਕਿ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ ਤੇ ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਇਹ ਵੀਰਾ ਰਾਤ ਬਾਰਾਂ ਵਜੇ ਆਏ ਆ।
ਨਹੀਂ, ਨਾਮ ਕੀ ਤੁਹਾਡਾ?
ਮੇਰਾ ਦਰਸ਼ਨ ਕੌਰ।
ਤੇ ਕੀ ਗੱਲ ਹੋਈ ਆ?
ਰਾਤ ਦੇ ਬਾਰਾਂ ਵਜੇ ਆਏ ਆ ਇੱਥੇ ਗੁਰਦੁਆਰੇ।
ਕਿੱਥੇ? ਕਿਹੜਾ ਗੁਰਦੁਆਰਾ?
ਇਹ ਹੈਗਾ ਮੋਰੀ ਗੇਟ।
ਅੱਛਾ।
ਮੋਰੀ ਗੇਟ।
ਅੱਛਾ, ਤੇ ਕੀ ਹੋਇਆ?
ਤੇ ਰਾਤ ਦੇ ਬਾਰਾਂ ਵਜੇ ਆਣ ਕੇ ਉਹ ਬਾਬਿਆਂ ਨੇ ਬਾਹਰੋਂ ਬੂਹਾ ਮਾਰਤਾ ਤੇ ਬਾ- ਮੁੜ ਕੇ ਇੱਥੋਂ ਪੈਸੇ ਕੱਢ ਕੇ ਗੋਲਕ ਚੋਂ ਲੈ ਗਏ।
ਹਾਂ। ਤੇ ਗੋਲਕ ਤੋੜੀ ਆ?
ਗੋਲਕ ਤੋੜੀ ਆ।
ਅੰਦਰ ਬੇਅਦਬੀ ਤਾਂ ਨਹੀਂ ਹੋਈ?
ਅੰਦਰ ਅ, ਨਹੀਂ, ਬਾਬਾ ਜੀ ਤਾਂ ਬਚ ਗਏ ਆ। ਤੇ ਆ ਜਿਹੜਾ ਅੰਦਰ ਬੂ- ਬੂਹਾ ਤੋੜ ਕੇ ਲੋਕ ਸਾਰੇ ਤੋੜਦੇ ਆ, ਤੋੜ ਕੇ ਲੰਘੇ।
ਪੈਸੇ ਕਿੰਨੇ ਕੁ ਲੱਗੇ ਅੰਦਾਜ਼ਾ ਕੋਈ?
ਮੈਂ ਕਿਹਾ ਹੁਣ ਉਹ ਵਿਚਾਰੇ ਦੱਸਦੇ ਥੋੜਾ ਕਿੰਨੇ ਵਿਚਾਰਿਆਂ ਨੇ ਹਨਾ, ਨਾ ਗੋਲਕ ਚ ਉਹਨਾਂ ਵੇਖੀ ਸੀ ਕਿੰਨੇ ਆ।
ਕਿੰਨੀ ਦੇਰ ਦੀ ਗਈ ਗੋਲਕ ਵਿੱਚ ਪਈ ਮਾਇਆ, ਕਿੰਨੀ ਦੇਰ?
ਤਿੰਨ ਚਾਰ ਮਹੀਨੇ ਦੀ ਭਰਾਵਾ।
ਕਿੰਨਾ ਕੁ ਹੋਊ ਤੁਹਾਡੇ ਹਿਸਾਬ ਨਾਲ ਲਗਭਗ?
ਨਾ, ਆਪਾਂ ਨਹੀਂ ਕਹਿ ਸਕਦੇ ਕੋਈ, ਇਹ ਗੱਲ ਝੂਠੀ ਨਹੀਂ ਆਪਾਂ ਕਰ ਸਕਦੇ, ਗੁਰੂ ਘਰ ਆ ਇਹ, ਉਹਨਾਂ ਨੂੰ ਪਤਾ ਵਿਚਾਰਿਆਂ ਨੂੰ ਤੇ ਜਾਂ ਉਹ ਰੱਬ ਨੂੰ ਪਤਾ।
ਮਾਤਾ
ਤੁਸੀਂ ਵੀ ਇੱਥੇ ਰਹਿੰਦੇ ਜੇ?
ਆਹ ਨਾਲ ਹੀ ਆਪਣਾ ਘਰ ਹੈ।
ਮਾਤਾ ਜੀ, ਹੁਣ ਗੁਰੂ ਘਰਾਂ ਨੂੰ ਚੋਰਾਂ ਨੇ ਨਿਸ਼ਾਨਾ ਬਣਾਉਣਾ
ਤੇ ਵੀਰਾ ਪਹਿਲਾਂ ਗੁਰੂ ਘਰ ਨੂੰ ਤੇ ਪਹਿਲਾਂ ਰੱਖਦੇ ਆ, ਹੁਣ ਨਹੀਂ ਕੋਈ ਛੱਡਦੇ ਗੁਰੂ ਘਰ ਤੋਂ। ਹੁਣ ਤੇ ਇੰਨਾ ਡਰ ਗੁਰੂ ਘਰ ਚੋਂ ਵੀ ਡਰ ਆਉਂਦਾ, ਬਾਬੇ ਜਿਹੜੇ ਬੈਠੇ ਆ ਨਾ ਉਹ ਵੀ ਵਿਚਾਰੇ ਡਰਦੇ ਆ। ਰਾਤ ਉਹਨਾਂ ਦਾ ਬੂਹਾ ਬਾਹਰੋਂ ਮਾਰਤਾ, ਉਹਨਾਂ ਨੂੰ ਅੰਦਰ ਦੇ ਦਿੱਤਾ।
ਅੱਛਾ।
ਹਾਂ, ਉਹਨਾਂ ਨੂੰ ਬੂਹਾ ਦੇ- ਉਹਨਾਂ ਦਾ ਪਹਿਲਾਂ ਬੂਹਾ ਮਾਰਿਆ ਵੀ ਬਾਹਰ ਨਾ ਨਿਕਲਣਾ। ਹਾਂ।
ਤੇ ਕਿੰਨੇ ਵਜੇ ਦੀ ਗੱਲ ਹੈਗੀ ਆ?
ਬਾਰਾਂ ਵਜੇ।
ਅੱਛਾ, ਤੇ ਕਿੰਨੇ ਜਾਣੇ ਪਤਾ ਲੱਗਾ?
ਤਿੰਨ ਜਾਣੇ।
ਅੱਛਾ, ਕਾਹਤੇ ਆਏ?
ਇਹ ਨਹੀਂ ਪਤਾ ਪੁੱਤ, ਬਾਹਰ ਨਹੀਂ ਕੋਈ ਨਿਕਲਿਆ।
ਕੈਮਰੇ ਲੱਗੇ ਤੇ?
ਕੈਮਰੇ ਲੱਗੇ।
ਤੇ ਵਿੱਚ ਆਈ ਵੀਡੀਓ?
ਆਹ ਤਿੰਨ ਜਾਣੇ ਆਏ ਨਾ ਵੀਡੀਓ ਆਏ।
ਕੀ ਮੰਗ ਕਰਦੇ ਜੀ?
ਮੰਗਦੇ ਇਹੀ ਘਰ ਵੀ ਗੁਰੂ ਘਰ ਦੇ ਨਾਲ ਇਸ ਤਰ੍ਹਾਂ ਹੋ ਗਿਆ ਤੇ ਇਹ ਮਿਲਣਾ ਚਾਹੀਦਾ ਇਨਸਾਫ ਸਾਨੂੰ, ਮਹੱਲੇ ਚਾਹੀਦਾ ਭਲਕੇ ਸਾਡੇ ਮਹਾਰਾਜ ਜੀ ਵੀਰਾਂ ਦਾ ਵੀ ਦਰਸ਼ਨ।
ਕੀ ਅੱਜ ਮੋਰੀ ਗੇਟ ਗੁਰਦੁਆਰਾ ਸਾਹਿਬ 'ਚ ਚੋਰੀ ਹੋਈ ਹੈ, ਉਹਦੇ ਬਾਰੇ ਕੀ ਜਾਣਕਾਰੀ ਹੈ?
ਅੱਜ ਵੀ ਸਾਨੂੰ ਨਾ ਇੱਕ ਤੜਕਸਾਰ ਜਿਹੜੀ ਇੱਕ ਕੰਪਲੇਂਟ ਆਈ ਸੀ ਵੀ ਇਸ ਤਰ੍ਹਾਂ ਗੁਰਦੁਆਰਾ ਸ਼ਾਮ ਸਿੰਘ ਆ ਮੋਰੀ ਗੇਟ ਦੇ ਵਿੱਚ, ਉੱਥੇ ਕੋਈ ਇਦਾਂ ਦੀ ਚੋਰੀ ਦੀ ਵਾਰਦਾਤ ਹੋਈ ਹੈ। ਸਾਡੇ ਚੌਕੀ ਇੰਚਾਰਜ ਏਐਸਏ ਜੋਗਿੰਦਰ ਸਿੰਘ ਜੀ ਮੌਕਾ ਦੇ ਉੱਤੇ ਗਏ ਸੀ, ਉਹਨਾਂ ਸਾਰਾ ਮੌਕਾ ਵਗੈਰਾ ਵੇਖਿਆ ਆ, ਸੀਸੀਟੀਵੀ ਫੁਟੇਜ ਵਗੈਰਾ ਉਹ ਖੰਗਾਲ ਰਹੇ ਨੇ ਤੇ ਜਿੰਨੇ ਵੀ ਜਿਹੜੇ ਇੱਦਾਂ ਦੇ ਕੋਈ ਬੈਡ ਐਲੀਮੈਂਟਸ ਹੈਗੇ ਨੇ, ਉਹਨਾਂ ਸਾਰਿਆਂ ਬਾਰੇ ਉਹ ਪਤਾ ਲਗਾ ਰਹੇ ਨੇ। ਅਸੀਂ ਜਲਦੀ ਤੋਂ ਜਲਦੀ ਜਿਹੜੀ ਉਹ ਚੋਰੀ ਜਿਹੜੀ ਉਹ ਟਰੇਸ ਕਰ ਲਈ ਜਾਏਗੀ।
ਕਿੰਨੇ ਪੈਸੇ ਕੱਢ ਕੇ ਚਲੇ ਗਏ?
ਕੋਈ ਸਮਥਿੰਗ ਵੀਹ ਪੱਚੀ ਹਜ਼ਾਰ ਰੁਪਏ ਦੀ ਕਰਦੇ ਆ, ਅਜੇ ਐਗਜ਼ੈਕਟ ਅਮਾਉਂਟ ਉਹਨਾਂ ਨੂੰ ਨਹੀਂ ਪਤਾ, ਵੀਹ ਪੱਚੀ ਹਜ਼ਾਰ ਰੁਪਏ ਦੀ ਕੋਈ ਗੱਲ ਕਰ ਰਹੇ ਆ।
ਪਰਿਵਾਰ ਵਾਲੇ ਕਹਿੰਦੇ ਸਾਨੂੰ ਬਾਹਰੋਂ ਕੁੰਡਾ ਲਗਾਤਾ ਸੀਗਾ।
ਉਹ ਪਰਿਵਾਰ ਰਹਿੰਦਾ ਉੱਥੇ, ਐਕਚੁਅਲੀ ਉੱਥੇ ਰਹਿ ਰਿਹਾ ਉਹ ਪਰਿਵਾਰ, ਤੇ ਉਹ ਫਿਰ ਆਟੋਮੈਟਿਕਲੀ ਚੋਰਾਂ ਨੇ ਵੀ ਕਰਨਾ ਹੀ ਕਰਨਾ ਸੀ ਵੀ ਇਹ ਕਿਤੇ ਉੱਠਣਾ ਪੈਣ, ਉਹਨਾਂ ਬਾਹਰੋਂ ਉਹਨਾਂ ਨੂੰ ਕੁੰਡਾ ਲਾਤਾ। ਉਹ ਉਹਨਾਂ ਅੰਦਰੋਂ ਕੁੰਡਾ ਲਾਇਆ ਸੀ, ਇਹਨਾਂ ਬਾਹਰੋਂ ਕੁੰਡਾ ਲਾਤਾ ਜੀ ਉਹਨਾਂ ਨੇ।
ਅਹ ਮੁੱਢਲੀ ਤਫਤੀਸ਼ ਕੀ ਸਾਹਮਣੇ ਆ ਰਿਹਾ?
ਸੀਸੀਟੀਵੀ ਕੈਮਰੇ ਅਸੀਂ ਵੇਖ ਰਹੇ ਹਾਂ, ਸਾਰੇ ਆਉਣ ਜਾਣ ਵਾਲੇ ਰਸਤੇ ਸਾਰੇ ਵੇਖ ਰਹੇ ਹਾਂ। ਉਹਨਾਂ ਦੇ ਬੰਦਿਆਂ ਦੀ ਸ਼ਨਾਖਤ ਸਾਨੂੰ ਹੋ ਜਾਣੀ, ਉਹ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਬੰਦੇ ਅਸੀਂ ਫੜ ਲੈਣੇ ਜੀ।
ਠੀਕ ਹੈ ਜੀ।